ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਕੁਦਰਤੀ ਖੇਤੀ ਕਿਸਾਨ ਗੁਰਮਿੱਤਰ ਸਿੰਘ। ਆਪਾਂ ਜਿਹੜੀ ਕੁਦਰਤੀ ਖੇਤੀ ਕਰਦੇ ਹਾਂ, ਉਹਦੇ ਬਾਹਰਲੀ ਸਾਈਡ ਬਫਰ ਜ਼ੋਨ ਹੁੰਦਾ। ਬਫਰ ਜ਼ੋਨ ਇੱਕ ਵੱਡੀ ਫਸਲ ਦੀ ਪਰਤ ਹੁੰਦੀ ਹੈ, ਜਿਵੇਂ ਆਹ ਪਰਤ ਹੈ, ਤਾਂ ਕਿ ਜਿਹੜਾ ਨਾਲ ਦਾ ਕਿਸਾਨ ਹੈ, ਜਦੋਂ ਟਰੈਕਟਰ ਵਾਲੇ ਪੰਪ ਨਾਲ ਸਪਰੇਅ ਕਰਦਾ ਤਾਂ ਉਹ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਅਤੇ ਲੇਬਰ ਵਾਲਿਆਂ ਨੂੰ ਹੁੰਦਾ ਹੀ ਵੱਟ 'ਤੇ ਕਰਦੀ, ਭਾਵੇਂ ਵੱਟ 'ਤੇ ਨਹੀਂ ਵੀ ਸੀ, ਪਰ ਫਿਰ ਵੀ ਉਹਦਾ ਅਸਰ ਦੂਰ ਤੱਕ ਆਉਂਦਾ ਅਤੇ ਉਹ ਫੂਕ ਦਿੰਦਾ। ਪਰ ਇਹ ਫਸਲ ਤੁਹਾਡੀ ਜਿਹੜੀ ਅੰਦਰਲੀ ਫਸਲ ਆ, ਉਹਦੇ ਤੱਕ ਜ਼ਹਿਰਾਂ ਦਾ ਅਸਰ ਪਹੁੰਚਣ ਨਹੀਂ ਦਿੰਦਾ ਅਤੇ ਉਹ ਬਚੀ ਰਹਿ ਸਕਦੀ ਆ। ਪਰ ਇੱਧਰ ਉਹਦਾ ਅਸਰ ਇੰਨੀ ਦੂਰ ਤੱਕ ਆ ਗਿਆ। ਪਰ ਜਿਹੜੇ ਵਿਦੇਸ਼ੀ ਮੁਲਕ ਨੇ, ਜਿੱਥੇ ਔਰਗੈਨਿਕ ਖੇਤੀ ਹੁੰਦੀ ਆ, ਫਾਰਮ ਨੇ, ਤਾਂ ਉੱਥੇ ਜਿਹੜਾ ਕਾਨੂੰਨ ਇਸ ਤਰ੍ਹਾਂ ਦਾ ਵੀ ਗੁਆਂਢੀ ਕਿਸਾਨ ਔਰਗੈਨਿਕ ਫਾਰਮ ਵਾਲੇ ਤੋਂ ਪੁੱਛ ਕੇ ਸਪਰੇਅ ਕਰਦਾ, ਉਹ ਦੱਸਦਾ ਵੀ ਹਵਾ ਮੇਰੇ ਵੱਲ ਨਹੀਂ ਆ ਰਹੀ, ਤੂੰ ਕਰ ਸਕਦੇ ਹੋ। ਪਰ ਆਪਣੇ ਉਹ ਚੀਜ਼ਾਂ ਦੇ ਮਾਪਦੰਡ ਹੈ ਨਹੀਂ ਗੇ। ਅਤੇ ਜਾਣੀ ਜੇ ਬਫਰ ਜ਼ੋਨ ਹੈ, ਆਹ ਦੇਖੋ, ਤਾਂ ਇਹ ਬਾਹਰਲੇ ਸਪਰੇਹਾਂ ਨੂੰ ਬਚਾ ਸਕਦਾ, ਨਹੀਂ ਤਾਂ ਜਿਹੜੇ ਟਰੈਕਟਰ ਦੇ ਇੰਜਣਾਂ ਤੋਂ ਵੱਡੀ ਸਪੀਡ 'ਤੇ ਸਪਰੇਅ ਆਉਂਦੀ ਆ ਤਾਂ ਉਹਨੂੰ ਇਹ ਨਹੀਂ ਬਚਾ ਸਕਦਾ। ਸੋ ਆਪਣੀ ਕੁਦਰਤੀ ਖੇਤੀ ਜਾਂ ਔਰਗੈਨਿਕ ਖੇਤੀ ਦੇ ਵਿੱਚ ਆਪਾਂ ਨੂੰ ਇਸ ਤਰ੍ਹਾਂ ਬਫਰ ਜ਼ੋਨ ਜ਼ਰੂਰ ਬਣਾਉਣੇ ਚਾਹੀਦੇ ਨੇ, ਤਾਂ ਕਿ ਆਪਣੀ ਜਿਵੇਂ ਆਹ ਖੇਤ ਆ, ਇੱਧਰੋਂ ਸਪਰੇਅ ਆਵੇ ਤਾਂ ਆਪਣੇ ਉਹ ਕੁਦਰਤੀ ਖੇਤੀ ਖੇਤ ਵਿੱਚ ਨਾ ਪਹੁੰਚ ਸਕੇ ਅਤੇ ਮਿੱਟੀ ਬਚੀ ਰਹੇ। ਕਿਉਂਕਿ ਇੱਕ ਆਪਣਾ ਜਿਹੜਾ ਵਾਤਾਵਰਨ ਆ, ਉਹ ਤਾਂ ਹਵਾ 'ਚ ਇੰਨਾ ਜ਼ਿਆਦਾ ਕੈਮੀਕਲ ਹੈ, ਉਹ ਤੋਂ ਵੀ ਆਪਾਂ ਨੇ ਬਚਾਓ ਕਰਨ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਰੁੱਖ ਉੱਪਰੋਂ ਘਟਾ ਦੇਣਗੇ ਅਤੇ ਸਾਈਡਾਂ ਤੋਂ ਬਫਰ ਜ਼ੋਨ ਹੋਣਾ ਜ਼ਰੂਰੀ ਹੈ, ਜਿਹੜਾ ਕਿ ਬਾਹਰਲੀ ਸਪਰੇਅ ਨੂੰ, ਜੋ ਕਿ ਬਹੁਤ ਤੇਜ਼ ਸਪੀਡ 'ਤੇ ਪੰਪ ਚੱਲਦੇ ਨੇ ਇੰਜਣ ਵਾਲੇ, ਟਰੈਕਟਰਾਂ ਵਾਲੇ, ਉਹ ਆਪਣੇ ਖੇਤਾਂ 'ਚ ਅਸਰ ਨਾ ਕਰ ਸਕੇ। ਸੋ ਕੁਦਰਤੀ ਖੇਤੀ ਨੂੰ ਬਹੁਤ ਜ਼ਿਆਦਾ ਚੁਣੌਤੀਆਂ ਹੁੰਦੀਆਂ ਨੇ। ਸੋ ਇਸ ਤਰ੍ਹਾਂ ਇਹ ਖੇਤੀ ਅੱਗੇ ਵਧ ਰਹੀ ਹੈ।